ਇੱਕ ਫੈਡਰੇਸ਼ਨ ਦੇ ਮੈਚ ਕੁਝ ਕੁ ਦਿਨਾਂ 'ਚ ਹੀ ਸ਼ੁਰੂ ਹੋਣ ਜਾ ਰਹੇ ਆ। ਇਸ ਸੀਜ਼ਨ ਦਾ ਪਹਿਲਾ ਟੂਰਨਾਮੈਂਟ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪ੍ਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਤੁਹਾਨੂੰ ਦੱਸਣੀ ਹੈ ਇੱਕ ਫੈਡਰੇਸ਼ਨ ਦੇ ਮੈਚ ਕੁਝ ਕੁ ਦਿਨਾਂ 'ਚ ਹੀ ਸ਼ੁਰੂ ਹੋਣ ਜਾ ਰਹੇ ਆ। ਇਸ ਸੀਜ਼ਨ ਦਾ ਪਹਿਲਾ ਟੂਰਨਾਮੈਂਟ ਮਿੱਤਰੋ ਇਹ ਫੈਡਰੇਸ਼ਨ ਦਾ ਹੋਣਾ। ਸੋ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਮੇਜਰ ਲੀਗ ਦੇ ਲੇਟ ਆ ਮੈਚ, ਨਾਰਥ ਫੈਡਰੇਸ਼ਨ ਦੇ ਵੀ ਲੇਟ ਆ ਮਿੱਤਰੋ ਮੈਚ, ਪਰ ਪੰਜਾਬ ਐਸੋਸੀਏਸ਼ਨ ਵਾਲਿਆਂ ਨੇ ਇਸ ਵਾਰ ਸ਼ੁਰੂ 'ਚ ਹੀ ਕੰਮ ਕਰਤਾ। ਸੋ ਇਹ ਸੋਲਾਂ ਨਵੰਬਰ ਤੋਂ ਪਹਿਲਾ ਟੂਰਨਾਮੈਂਟ ਹੀ ਸ਼ੁਰੂ ਆ। ਨਵੰਬਰ ਮਹੀਨੇ 'ਚ ਹੀ ਡਾਂਗ ਖੜਕਣੀ ਲੱਗ ਜਾਣੀ ਆ ਮਿੱਤਰੋ। ਵੱਡੇ ਵੱਡੇ ਪਲੇਅਰ ਇਸ ਫੈਡਰੇਸ਼ਨ 'ਚ ਖੇਡਦੇ ਆ ਤੇ ਖੇਡਣਗੇ, ਬਹੁਤ ਤਗੜੀਆਂ ਟੀਮਾਂ ਬਣਿਆ ਕਰਨਗੀਆਂ। ਦੋ ਲੱਖ ਆ ਇਸ ਟੂਰਨਾਮੈਂਟ ਤੇ ਪਹਿਲਾ ਇਨਾਮ। ਸੋਲਾਂ ਨਵੰਬਰ ਦਾ ਦਿਨ ਮਿੱਤਰੋ, ਪਹਿਲਾ Kabaddi Cup ਇਸ ਫੈਡਰੇਸ਼ਨ ਦਾ ਇਹ ਨਾਭੇ ਦੇ ਵਿੱਚ ਹੋਣਾ। ਵੱਡਾ ਕੱਪ ਦੋ ਤੇ ਡੇਢ ਲੱਖ। ਪਹਿਲੇ ਟੂਰਨਾਮੈਂਟ ਤੇ ਟੀਮਾਂ ਟੌਪ ਦੀਆਂ ਆਉਣੀਆਂ ਮਿੱਤਰੋ। ਸੋ ਵਧੀਆ ਗੱਲ ਆ, ਐਸ ਜੀ ਪੀ ਸੀ ਦੀ ਟੀਮ ਖੇਡਦੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੋ ਗਿਆ। ਬਹੁਤ ਤਗੜੇ ਮੱਲ ਇਸ ਜੋ ਫੈਡਰੇਸ਼ਨ 'ਚ ਖੇਡਦੇ ਆ, ਵਧੀਆ ਟੀਮਾਂ ਬਣਿਆ ਕਰਨਗੀਆਂ। ਕੁਛ ਕੁ ਪਲੇਅਰ ਹੁਣ ਬਾਹਰ ਆ ਨਾ, ਤਾਂ ਕਰਕੇ ਜੋ ਹੈ ਪਹਿਲੇ ਟੂਰਨਾਮੈਂਟ ਤੇ ਹੋ ਸਕਦਾ ਵੀ ਉਦਾਂ ਗੱਲਬਾਤ ਨਾ ਬਣੇ, ਪਰ ਅਗਲੇ ਜਦੋਂ ਟੂਰਨਾਮੈਂਟ ਇਸ ਫੈਡਰੇਸ਼ਨ ਦੇ ਆਉਣਗੇ ਮਿੱਤਰੋ, ਫਿਰ ਸਿਰਾ ਹੀ ਲੱਗਣੀ ਆ। ਸੋ ਪਹਿਲਾ ਟੂਰਨਾਮੈਂਟ ਸੋਲਾਂ ਨਵੰਬਰ ਤੋਂ ਸ਼ੁਰੂ, ਐਮ ਐਲ ਕੇ ਦੇ ਲੇਟ ਆ ਜਦੋਂ ਕੱਪ। ਵੈਸੇ ਪੋਸਟਰ ਬਣੀ ਜਾਂਦੇ ਆ, ਪਰ ਆਪਾਂ ਜਲਦ ਜੋ ਹੈ ਦਸੰਬਰ ਦੇ ਵਿੱਚ ਤੁਹਾਨੂੰ ਟੀਮਾਂ ਤੇ ਖਿਡਾਰੀ ਤੇ ਟੂਰਨਾਮੈਂਟ ਵੀ ਕਲੀਅਰ ਕਰ ਦਾਂਗੇ। ਸੋ ਜੋ ਜਲਦੀ ਅਪਡੇਟ ਦੇਵਾਂਗੇ ਉਹਦੀ ਵੀ। ਨਵੀਂ ਵੀਡੀਓ ਵਿੱਚ ਮਿਲਦੇ ਆ ਆਪਾਂ। ਇਹ ਟੂਰਨਾਮੈਂਟ ਤੇ ਕਾਫੀ ਵੱਡੇ ਮੱਲ ਤੁਹਾਨੂੰ ਦੇਖਣ ਨੂੰ ਮਿਲਣਗੇ। ਜਦੋਂ ਇਹਦੀਆਂ ਵੀ ਟੀਮਾਂ ਤੇ ਜੋ ਹੈ ਪਲੇਅਰ ਕਲੀਅਰ ਹੋਣਗੇ, ਉਹ ਤੁਹਾਨੂੰ ਜ਼ਰੂਰ ਕਲੀਅਰ ਕਰਾਂਗੇ। ਨਵੀਂ ਵੀਡੀਓ ਵਿੱਚ ਮਿਲਦੇ ਆ। ਲਾਈਕ ਕਰਨਾ ਬਣਦਾ, ਜ਼ਰੂਰ ਕਰਿਓ ਵੀਡੀਓ ਨੂੰ। ਧੰਨਵਾਦ।